ਅੱਜ ਤੁਹਾਨੂੰ ਇੱਕ ਪੁਲਿਸ ਦੀ ਵੱਖਰੀ ਕਹਾਣੀ ਸੁਣਾਉਣੀ ਆ। ਵੈਸੇ ਤਾਂ ਤੁਸੀਂ ਅਸੀਂ ਆਪਾਂ ਹਰ ਰੋਜ਼ ਪੁਲਿਸ ਦੀਆਂ ਕੋਈ ਨਾ ਕੋਈ ਜਿਹੜੀਆਂ ਅਜਿਹੀਆਂ ਕਹਾਣੀਆਂ ਹੁੰਦੀਆਂ ਨੇ, ਨਿੱਤ ਅਖਬਾਰਾਂ ਦੇ ਵਿੱਚ, ਖਬਰਾਂ ਦੇ ਵਿੱਚ ਪੜ੍ਹਦੇ ਰਹਿੰਦੇ ਆ, ਸੁਣਦੇ ਰਹਿੰਦੇ ਆ। ਪਰ ਇੱਕ ਪਤੰਦਰਾਂ ਨੇ ਇੱਥੇ ਤਾਂ ਹੈਰਾਨ ਕਰਨ ਵਾਲਾ ਹੀ ਜਿਹੜਾ ਮੁੱਦਾ ਸਾਹਮਣੇ ਆਇਆ ਗਾ। ਵੈਸੇ ਤਾਂ ਹੈਰਾਨ ਕਰਨ ਵਾਲਾ ਜੇ ਆਪਾਂ ਗੱਲ ਕਰ ਲਈਏ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਰੋਜ਼ ਹੀ ਕਹਾਣੀਆਂ ਆਉਂਦੀਆਂ ਨੇ, ਪਰ ਇੱਕ ਵੱਖਰੀ ਕਹਾਣੀ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਤੋਂ ਇਲਾਵਾ ਕਿ ਚੰਡੀਗੜ੍ਹ ਪੁਲਿਸ ਦੇ ਨਾਲ ਜੁੜੀ ਹੋਈ ਆ। ਤੇ ਪੂਰੀ ਖਬਰ ਨੂੰ ਜ਼ਰੂਰ ਦੇਖਿਓ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਤੁਹਾਨੂੰ ਲੈ ਚੱਲਦੇ ਹਾਂ ਚੰਡੀਗੜ੍ਹ ਪੁਲਿਸ ਦੀ ਇੱਕ ਵੱਖਰੀ ਕਹਾਣੀ ਤੇ ਕਿਵੇਂ ਵੱਡੇ ਅਫਸਰ ਛੋਟੇ ਅਫਸਰਾਂ ਨੂੰ ਠੋਕਦੇ। ਇਹ ਬੇਸ਼ੱਕ ਚੰਡੀਗੜ੍ਹ ਦਾ ਮਸਲਾ ਨਹੀਂ, ਇਹ ਪੂਰੇ ਪੰਜਾਬ ਦਾ ਚਾਹੇ ਪੂਰੇ ਦੇਸ਼ ਦਾ ਮਸਲਾ ਕਹਿ ਦਈਏ। ਜਿਸ ਤਰ੍ਹਾਂ ਆਪਾਂ ਸੁਣਦੇ ਆ ਰਹੇ ਹਾਂ, ਹਮੇਸ਼ਾ ਵੱਡੀਆਂ ਮੱਛੀਆਂ ਛੋਟੀਆਂ ਨੂੰ ਖਾਂਦੀਆਂ ਆ ਰਹੀਆਂ ਨੇ, ਤੇ ਇਸ ਤਰ੍ਹਾਂ ਹੀ ਜਿਹੜਾ ਇਹ ਪੁਲਿਸ ਮਹਿਕਮੇ ਦੇ ਵਿੱਚ ਵੀ ਹੁੰਦਾ ਤੇ ਵੱਖ-ਵੱਖ ਮਹਿਕਮੇ ਦੇ ਵਿੱਚ ਵੀ ਹੁੰਦਾ। ਇਹ ਕਹਾਣੀ ਜੁੜੀ ਹੈ ਚੰਡੀਗੜ੍ਹ ਪੁਲਿਸ ਦੇ ਨਾਲ। ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਪਰਚਾ ਹੋਇਆਗਾ, ਐਫ ਆਰ ਜਿਹੜੀ ਦਰਜ ਹੋਈ ਆ ਨੰਬਰ ਦੋ ਦੋ ਹਜ਼ਾਰ ਬਾਈ ਦੇ ਵਿੱਚ ਪੁਲਿਸ ਸਟੇਸ਼ਨ ਸੈਕਟਰ ਆ ਜਿਹੜਾ ਤਿੰਨ ਦੇ ਵਿੱਚ ਹੋਈ ਆ। ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਇਹ ਕਹਾਣੀ ਪੂਰੀ ਕੀ ਹੈ, ਇਹਨੂੰ ਸਮਝਣ ਦੀ ਬੜੀ ਜ਼ਰੂਰਤ ਆ। ਵੀਡੀਓ ਨੂੰ ਧਿਆਨ ਨਾਲ ਸੁਣਨਾ। ਆਰੋਪੀ ਕਿਵੇਂ ਬਣੇ ਆ ਤੇ ਕਿਹੜੇ ਆਰੋਪੀ ਨੇ, ਕਿਹੜੇ ਸਿਆਸਤ ਖੇਡ ਗਏ, ਕਿਹੜੇ ਜਾਅਲੀ ਕਰਕੇ ਦਸਤਖਤ DGP ਦੇ ਕਿਵੇਂ ਜਿਹੜਾ ਤਰੱਕੀਆਂ ਲੈਂਦੇ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ DGP ਚਟੋਪਾਧਿਆ ਦਾ ਉਸ ਦਾ ਇੱਕ ਜਿਹੜਾ ਇੱਕ ਜਾਅਲੀ ਦਸਤਖਤ ਕਰਨ ਦਾ ਜਿਹੜਾ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਵੱਡਾ ਫੇਰਬਦਲ ਵੇਖਣ ਨੂੰ ਮਿਲਿਆ। ਚਟੋਪਾਧਿਆ ਦੇ ਜਿਹੜੇ ਕਿ ਦਸਤਖਤ ਕਰਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਅੱਠ ਕਰਮਚਾਰੀਆਂ ਨੂੰ ਜਿਹੜਾ ਤਰੱਕੀਆਂ ਦਿੱਤੀਆਂ ਗਈਆਂ। ਜਿਹੜਾ ਕਾਂਸਟੇਬਲ ਆ ਉਹਨੂੰ ਵੱਡੀ ਤਰੱਕੀ ਗਈ ਆ, ਏਐਸਆਈ ਨੂੰ ਸਬ ਇੰਸਪੈਕਟਰ ਬਣਾਤਾ, ਸਬ ਇੰਸਪੈਕਟਰ ਨੂੰ ਇੰਸਪੈਕਟਰ ਤੱਕ ਬਣਾ ਦਿੱਤਾ। ਜਾਣੀ ਕਿ ਜਦੋਂ ਪੰਜਾਬ ਦੇ DGP ਵੱਲੋਂ ਸਿਰਫ ਦੋ ਤਰੱਕੀਆਂ ਦਿੱਤੀਆਂ ਗਈਆਂ ਸੀ। ਹੁਣ ਤੁਹਾਨੂੰ ਦੱਸਦੇ ਆ ਕਿ ਮਾਮਲਾ ਹੈਗਾ ਗਾ ਦੋ ਹਜ਼ਾਰ ਬਾਈ ਦਾ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਸਾਰੀ ਕਹਾਣੀ ਸਾਹਮਣੇ ਆਉਂਦੀ ਆ, ਤਾਂ ਫਿਰ ਜਦੋਂ ਪੰਜਾਬ ਦੇ DGP ਨੂੰ ਪਤਾ ਲੱਗਦਾ, ਤਾਂ ਫਿਰ ਇੱਕ ਐਸਆਈਟੀ ਬਣ ਜਾਂਦੀ ਆ, ਜਿਹਦੇ ਐਸਆਈਟੀ ਦੇ ਮੁਖੀ ਆ ਜਿਹੜਾ ਕਿ ਕੇਂਤਰ ਬਾਸਲ ਬਾਂਸਲਾ ਡੀਐਸਪੀ ਚਰਨਜੀਤ ਸਿੰਘ ਆ ਤੇ ਇੰਸਪੈਕਟਰ ਆ ਸ਼ੇਰ ਸਿੰਘ ਆ, ਇਹਨਾਂ ਦੀ ਐਸਆਈਟੀ ਬਣ ਜਾਂਦੀ ਆ। ਤੇ ਫਿਰ ਜਦੋਂ ਇਹ ਕੰਮ ਕਰਦੇ ਆ ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀਆਂ ਜਿਹੜੀਆਂ ਤਰੀਕਾਂ ਨੇ, ਜਿਹੜੀ ਪੰਜਾਬ ਦੇ DGP ਦੇ ਦਸਤਖਤ ਕੀਤੇ ਆ, ਉਹ ਤਰੀਕ ਹੋਰ ਆ, ਜਿਹੜੇ ਇਹਨਾਂ ਨੇ ਆਪੇ ਜਿਹੜਾ ਜਾਅਲੀ ਦਸਤਖਤ ਕਰਕੇ ਦੋ ਤਰੀਕਾਂ ਅਲੱਗ-ਅਲੱਗ ਵਿੱਚ ਜਿਹੜੇ ਦਸਤਖਤ ਕਰੇ ਗਏ ਆ। ਤੁਹਾਨੂੰ ਸਾਰਾ ਕੁਝ ਦੱਸਦੇ ਆ, ਧਿਆਨ ਦੇ ਨਾਲ ਸੁਣਨਾ। ਇਹਦੇ ਵਿੱਚ ਆਰੋਪੀ ਬਣਾਏ ਗਏ ਆ ਸੰਦੀਪ ਸਿੰਘ ਆ, ਮਣੀ ਆ, ਕਟੋਚ ਆ, ਸਤਿੰਦਰਪਾਲ ਸਿੰਘ ਆ, ਬਹਾਦਰ ਸਿੰਘ ਆ, ਕੁਲਵਿੰਦਰ ਸਿੰਘ ਆ, ਸਤਵਿੰਦਰ ਸਿੰਘ ਆ, ਸਤਵੰਤ ਸਿੰਘ ਆ ਤੇ ਹੋਰ ਇਲਾਵਾ ਜਿਹੜੇ ਇਸ ਤੋਂ ਇਲਾਵਾ ਨੇ ਜਿਹੜੇ। ਤੇ ਲਾਹਾ ਕਿਹਨੂੰ ਮਿਲ ਗਿਆ, ਉਹ ਵੀ ਤੁਹਾਨੂੰ ਨਾਮ ਦੱਸ ਦਿੰਨੇ ਆ ਕਿ ਕਿਹੜੇ ਬੰਦੇ ਲਾਹਾ ਲੈਤਾ ਜਾਅਲੀ ਦਸਤਖਤਾਂ ਦਾ। ਉਹਨਾਂ ਦੇ ਵਿੱਚੋਂ ਹੈਗਾ ਗਾ ਜਗ ਜਗਮਿੰਦਰ ਸਿੰਘ, ਹਰਵਿੰਦਰ ਸਿੰਘ, ਮਣੀ ਕਟੋਚ, ਅੰਮ੍ਰਿਤਪਾਲ ਸਿੰਘ, ਬਲਜਿੰਦਰ ਸਿੰਘ, ਰਾਜ ਕੁਮਾਰ, ਕੁਲਦੀਪ ਸਿੰਘ ਅਤੇ ਹੋਰ, ਜਿਹੜਾ ਕਿ ਇਹ ਬੰਦਿਆਂ ਨੇ ਜਿਹੜਾ ਕਿ ਜਾਅਲੀ ਦਸਤਖਤ ਕਰਕੇ ਜਿਹੜਾ ਪਦਵੀਆਂ ਹਾਸਲ ਕੀਤੀਆਂ ਤੇ ਫਿਰ ਇਹਨਾਂ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਜਾਂਦਾ ਗਾ। ਜਿਹੜਾ ਮੁਕੱਦਮਾ ਦਰਜ ਹੋ ਕੇ ਜਿਹੜਾ ਜਦੋਂ ਐਸਆਈਟੀ ਕਿਹਨੂੰ ਬਚਾਉਂਦੀ ਆ, ਇਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਬੜਾ ਗੁੰਝਲਦਾਰ ਮਸਲਾ ਗਾ। ਕਹਾਣੀ ਪਤੰਦਰਾਂ ਨੇ ਇਸ ਤਰ੍ਹਾਂ ਬਣਾ ਦਿੱਤੀ ਕਿ ਪੰਜਾਬ ਦੇ DGP ਨੂੰ ਵੀ ਨਹੀਂ ਪਤਾ ਲੱਗਣ ਦਿੱਤਾ। ਪੰਜਾਬ ਦਾ DGP ਕਹਿੰਦਾ ਦਸਤਖਤ ਆ ਦੋ ਤੇ ਮੇਰੇ ਆ ਤੇ ਚੰਡੀਗੜ੍ਹ ਪੁਲਿਸ ਕਹਿੰਦੀ ਨਹੀਂ ਜੀ, ਤੁਹਾਡੇ ਸਾਰੇ ਦਸਤਖਤ ਕਹਿੰਦੇ ਤੁਸੀਂ ਕੀਤੇ ਆ, ਤੁਸੀਂ ਤਰੱਕੀਆਂ ਦਿੱਤੀਆਂ। ਜਦੋਂ ਸਾਰਾ ਮਾਮਲਾ ਜਿਹੜਾ ਇਹ ਭਾਪਿਆ ਜਾਂਦਾ ਗਾ, ਇਹਦੇ ਵਿੱਚ ਫਿਰ ਛੇ ਆਰੋਪੀ ਨਿਕਲਦੇ ਆ, ਛੇ ਤੇ ਮੁਕੱਦਮਾ ਦਰਜ ਹੁੰਦਾ ਤੇ ਦੋ ਜਣੇ ਤੇ ਬੇਦੋਸ਼ੇ ਮਾਰੇ ਜਾਂਦੇ ਆ। ਮੈਂ ਤੁਹਾਨੂੰ ਦੱਸਦਾ ਕਿ ਬੇਦੋਸ਼ੇ ਨੂੰ ਕਿਹਨਾਂ ਨੂੰ ਜਿਹੜਾ ਟੰਗਿਆ ਗਿਆ ਗਾ ਇਸ ਕੇਸ ਦੇ ਵਿੱਚ। ਚਲੋ ਬੇਸ਼ੱਕ ਉਹਨਾਂ ਨੇ ਜੇਲ੍ਹ ਕੱਟ ਲਈ ਤੇ ਪਤਾ ਨਹੀਂ ਫਿਰ ਕਿਵੇਂ ਕਿਵੇਂ ਗੇੜੇ ਖਾਧੇ ਹੋਣੇ। ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਸਤਵੰਤ ਸਿੰਘ ਸਿੱਧੂ ਨੂੰ ਜੇਲ੍ਹ ਕੱਟਣੀ ਪਈ, ਜਿਹੜਾ ਕਿ ਚੰਡੀਗੜ੍ਹ ਇਕਵੰਜਾ ਬਵੰਜਾ ਸੈਕਟਰ ਦਾ ਰਹਿਣ ਵਾਲਾ ਹੈਗਾ, ਜਿਸ ਦੀ ਹੁਣ ਡਿਊਟੀ ਇਸ ਕਰਕੇ ਲਾ ਦਿੱਤੀ ਤਰਨਤਾਰਨ ਸਾਹਿਬ ਦੇ ਏਰੀਆ ਦੇ ਵਿੱਚ ਕਿ ਜੇ ਤਾਂ ਜਾਅਲੀ ਦਸਤਖਤਾਂ ਦਾ ਮਾਲਕ ਆ, ਬੇਸ਼ੱਕ ਉਹ ਕਹਿੰਦੇ ਆ ਨਜਾਇਜ਼ ਝੂਠਾ ਟੰਗਿਆ ਗਿਆ ਕਿ ਜਿਹੜਾ ਕਿ ਉਹਨੂੰ ਫਸਾਇਆ ਗਿਆ। ਤੇ ਇਹਦੇ ਵਿੱਚ ਇੱਕ ਸਰਬਜੀਤ ਸਿੰਘ, ਹੁਣ ਤੁਹਾਨੂੰ ਦੱਸ ਦੇ ਕਿ ਜਿਹੜਾ ਚਾਰ ਇੱਕ ਦੋ ਹਜ਼ਾਰ ਬਾਈ ਦਾ ਜਿਹੜੇ ਇਹਨਾਂ ਨੇ ਡੇਟ ਪਾਈ ਆ ਤੇ ਦੂਜੀ ਹੈਗੀ ਆ ਅੱਠ ਇੱਕ ਦੋ ਹਜ਼ਾਰ ਬਾਈ, ਇਹਨਾਂ ਦੇ ਵਿੱਚ ਜਿਹੜੀਆਂ ਤਰੱਕੀਆਂ ਲੈਤੀਆਂ ਇਹਨਾਂ ਨੇ, ਜਦੋਂ ਕਿ ਜਿਹੜਾ ਪੰਜਾਬ ਦੇ DGP ਚਟੋਪਾਧਿਆ ਵੱਲੋਂ ਜਿਹੜੀ ਤਰੀਕ ਆ ਉਹ ਜਿਹੜੀ ਹੈਗੀ ਆ ਅਸਲ ਸੱਤ ਇੱਕ ਦੋ ਹਜ਼ਾਰ ਪੱਚੀ ਨੂੰ ਵਿੱਚ ਜਿਹੜੀਆਂ ਕਿ ਤਰੱਕੀ ਦਿੱਤੀ ਗਈ ਸੀ। ਪਰ ਕਮੇ ਦੇਖੋ ਪੰਜਾਬ ਦੇ DGP ਨੂੰ ਵੀ ਬੁੱਧੂ ਬਣਾਇਆ ਜਾ ਰਿਹਾ ਕਿ ਨਹੀਂ ਜੀ, ਤੁਸੀਂ ਤਾਂ ਝੂਠ ਬੋਲਦੇ ਹੋ, ਤੁਸੀਂ ਆਪ ਤਰੱਕੀਆਂ ਦਿੱਤੀਆਂ। ਕਮੇ ਮੈਚਿੰਗ ਕਰੇ ਆ ਸਾਈਨ ਤੇ ਜਿਹੜੀ ਕਿ ਫਿਰ ਉਸ ਤੋਂ ਬਾਅਦ ਜਿਹੜਾ ਇਹ ਚਿੱਠੀ ਲਿਖਣੀ ਪਈ ਪੰਜਾਬ ਦੇ DGP ਨੂੰ ਕਿ ਮੇਰੇ ਭਾਈ ਸਾਈਨ ਨਹੀਂ, ਇਹ ਮੇਰੇ ਤਾਂ ਦੋ ਸਾਈਨ ਨੇ ਜਿਨ੍ਹਾਂ ਤੇ ਮੈਂ ਤਰੱਕੀ ਦਿੱਤੀ ਆ ਦੋ। ਜਿਹੜਾ ਐਸਟੀ ਦਾ ਮੁਖੀ ਸੀ ਕੈਂਤਰ ਬਾਂਸਲ, ਇਹਦੇ ਵੱਲੋਂ ਦੋ ਨਜਾਇਜ਼ ਨੌਜਵਾਨਾਂ ਨੂੰ ਪੁਲਿਸ ਦੇ ਅਧਿਕਾਰੀ ਨੂੰ ਫਸਾਇਆ ਗਿਆ। ਤੇ ਜਿਹੜਾ ਹੁਣ ਕੇਸ ਆ ਜਿਹੜਾ ਇਹ ਮਾਨਯੋਗ ਅਦਾਲਤ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈਗਾ, ਜਿਹੜਾ ਕਿ ਸੰਜੀਵ ਕੁਮਾਰ ਜੱਜ ਸਾਹਿਬ ਨੇ ਇਹਨੂੰ ਦੇਖ ਰਹੇ ਆ ਸਾਰੀ ਕਹਾਣੀ ਨੂੰ। ਅਸ਼ਵਨੀ ਕੁਮਾਰ, ਸੌਰੀ, ਅਸ਼ਵਨੀ ਕੁਮਾਰ ਜਿਹੜੇ ਜੱਜ ਸਾਹਿਬ ਆ, ਉਹ ਸਾਰੇ ਕੇਸ ਨੂੰ ਦੇਖ ਰਹੇ ਆ ਕਿ ਕਿਹੜਾ ਕਿ ਅੱਗੇ ਜਾ ਕੇ ਕਿਹੜੇ ਕਿਹੜੇ ਦੋਸ਼ੀ ਪਾਏ ਜਾਂਦੇ ਆ, ਕਿੰਨਾ ਕਿੰਨਾ ਦੀ ਇਹ ਸੋਚ ਆ ਤੇ ਕਿਹੜੇ ਕਿਹੜੇ ਕਿ ਪਤਾ ਨਹੀਂ ਪਹਿਲਾਂ ਵੀ ਇਸ ਤਰ੍ਹਾਂ ਹੋ ਸਕਦਾ ਕਿ ਇਹ ਮਹਿਕਮੇ ਦੇ ਵਿੱਚ ਕਹਿੰਦੇ ਹੁੰਦੇ ਆ ਜਦੋਂ ਇੱਕ ਵਾਰੀ ਨਾ ਜਦੋਂ ਦਾਗ ਲੱਗ ਜਾਵੇ, ਵੈਸੇ ਇਹਨਾਂ ਦਾ ਦਾਗ ਤਾਂ ਇਹ ਕੋਈ ਪਹਿਲਾ ਧੱਬਾ ਨਹੀਂ, ਧੱਬੇ ਤਾਂ ਇਹਨਾਂ ਦੇ ਬਹੁਤ ਵੱਡੇ ਲੱਗੇ ਹੋਏ ਆ, ਪਰ ਫਿਰ ਵੀ ਜੇਕਰ ਇਹੋ ਜਿਹੇ ਮਾਮਲੇ ਵਿੱਚ ਵੀ ਦਾਗ ਲੱਗ ਜਾਵੇ ਤਾਂ ਜਿਹੜੇ ਕਿ ਚੰਗੇ ਭਲੇ ਵੀ ਜਿਹੜਾ ਭਰਤੀ ਹੋਏ ਹੁੰਦੇ ਆ ਤੇ ਉਹਨਾਂ ਨੂੰ ਵੀ ਡਰ ਸਤਾਉਂਦਾ ਕਿਤੇ ਇਹ ਗਾਜ ਸਾਡੇ ਉੱਪਰ ਨਾ ਆ ਕੇ ਡਿੱਗ ਪਵੇ। ਜਿਹੜਾ ਆਹ ਹਾਲ ਅੱਜ ਪੁਲਿਸ ਦਾ, ਉਹ ਚਾਹੇ ਪੰਜਾਬ ਪੁਲਿਸ ਹੋਵੇ, ਚਾਹੇ ਚੰਡੀਗੜ੍ਹ ਪੁਲਿਸ ਹੋਵੇ, ਚਾਹੇ ਕੋਈ ਹਰਿਆਣਾ ਦੀ ਹੋਵੇ, ਚਾਹੇ ਕਿਤੇ ਦੀ ਹੋਰ ਹੋਵੇ, ਪਰ ਜਿਹੜਾ ਕਿ ਦੇਸ਼ ਦੇ ਨਾਲ ਜਿਹੜਾ ਇਹ ਤੁਸੀਂ ਇਹ ਦੇਖੋ ਤੇ ਕਾਨੂੰਨ ਦੇ ਰਾਖੇ, ਵਰਦੀਆਂ ਦੇ ਸਵਾਹ ਖਾਣ ਵਾਲੇ, ਦੂਜਿਆਂ ਨੂੰ ਜਿਹੜਾ ਕਿ ਜੀ ਚੋਰੀ ਨਹੀਂ ਕਰਨੀ, ਫਲਾਨਾ ਨਹੀਂ ਕਰਨਾ, ਧਮਕਾ ਨਹੀਂ ਕਰਨਾ, ਕ੍ਰਿਮੀਨਲ ਨਹੀਂ ਕਰਨਾ, ਆਪ ਸਾਰਾ ਕੁਝ ਕਰਦੇ ਉਹੀ ਕੁਛ ਆ। ਇਸ ਕਰਕੇ ਕਹਿੰਦੇ ਹੁੰਦੇ ਆ ਕਿ ਇਸ ਦੇਸ਼ ਦੀ ਜੇਕਰ ਕੱਲੀ ਪੁਲਿਸ ਸੁਧਰਦੇ ਤਾਂ ਸਾਰਾ ਕੁਝ ਸੁਧਰ ਜਾਵੇਗਾ, ਪਰ ਇਹ ਨਹੀਂ ਸੁਧਰਦੇ। ਇਹਨਾਂ ਨੇ ਨਹੀਂ ਕੰਮ ਲੈਣਾ ਆਪਣੇ ਦਿਮਾਗ ਤੋਂ, ਇਹਨਾਂ ਨੇ ਤਾਂ ਚਲਾਉਣੀਆਂ ਨੇ। ਗਰੂਰ ਇਹਨਾਂ ਨੂੰ ਵਰਦੀ ਦਾ ਜੀ, ਸਾਡੇ ਬਿੱਲੇ ਲੱਗ ਗਏ, ਸਾਡੇ ਸਟਾਰ ਲੱਗ ਗਏ, ਬਸ ਫਿਰ ਮਿਸਯੂਜ਼ ਬਿਹੇਵ ਕਰਦੇ ਆ, ਫਿਰ ਪਾਵਰ ਦਾ ਜਿਹੜਾ ਮਿਸਯੂਜ਼ ਪਾਵਰ ਆ ਵਰਤਦੇ ਆ ਉੱਥੇ, ਜਿਹੜਾ ਕਿ ਲੋਕਾਂ ਨੂੰ ਜਿਹੜਾ ਇੱਕ ਕੀੜੇ ਮਕੌੜੇ ਸਮਝਦੇ ਆ। ਤੇ ਇੱਥੋਂ ਤੱਕ ਕਿ DGP ਨੂੰ ਨਹੀਂ ਪੱਬ ਲੱਗਣ ਦਿੱਤੇ ਤੇ ਹੋਰ ਕੌਣ ਕਿਹਨੂੰ ਲਈ ਬੈਠੇ ਆ ਕੁਝ ਇਹ। ਤੇ ਜਿਹੜੀ ਤੁਹਾਨੂੰ ਮੈਂ ਇਹ ਖਬਰ ਸੁਣਾ ਕੇ ਹਟਿਆ ਕਿ ਸਾਰਾ ਕੁਝ ਜਿਹੜਾ ਇਹ ਇੱਕ ਜਾਲੀ ਜਿਹੜਾ ਮਾਲ ਆ ਜਿਹੜਾ ਤਿਆਰ ਕਰ ਰਹੇ ਆ, ਤੇ ਦੂਜਿਆਂ ਨੂੰ ਤਾਂ ਭਾਈ ਰੋਕਦੇ ਆ, ਦੁਕਾਨਾਂ ਵਾਲਿਆਂ ਨੂੰ ਤੁਸੀਂ ਜਾਲੀ ਨਾ ਕਰੋ, ਤੁਸੀਂ ਜਾਲੀ ਨਹੀਂ ਵੇਚਣਾ, ਧਮਕਾ ਨਹੀਂ ਵੇਚਣਾ। ਪਤੰਦਰਾਂ ਨੇ ਆਪ ਜਾਲੀ ਦਸਤਖਤ ਕਰਕੇ ਜਿਹੜਾ ਕਰੀਬ ਗਿਆਰਾਂ ਜਣੇ ਦੱਸੇ ਜਾ ਰਹੇ ਆ ਐਸਟੀ ਵੱਲੋਂ, ਜਿਹੜੇ ਕਿ ਗਿਆਰਾਂ ਜਣੇ ਭਰਤੀ ਹੋ ਗਏ ਆ। ਗਿਆਰਾਂ ਦੇ ਵਿੱਚੋਂ ਜੇ ਕਰੇ ਆਪਾਂ ਦੋ ਨੂੰ ਕੱਢ ਲਈਏ, ਜੇ ਆਪਾਂ ਦੋ ਨੂੰ ਨਿਰਦੋਸ਼ ਮੰਨ ਲਈਏ ਤਾਂ ਨੌ ਤਾਂ ਹੈਗੇ ਹੈਗੇ ਆ। ਇਹਦੇ ਵਿੱਚ ਨੌ ਜਣਿਆਂ ਨੇ ਜਿਹੜਾ ਜਾਲੀ ਦਸਤਖਤ ਕਰਕੇ ਜਿਹੜੀਆਂ ਆਪ ਹੀ ਤਰੱਕੀਆਂ ਲੈ ਲਈਆਂ ਪਤੰਦਰਾਂ ਨੇ।
ਇਹ ਆ ਪੁਲਿਸ, ਚਾਹੇ ਪੰਜਾਬ ਆ ਚਾਹੇ ਚੰਡੀਗੜ੍ਹ ਆ, ਇਸ ਤਰ੍ਹਾਂ ਉੱਲੂ ਬਣਾਇਆ ਜਾ ਜਾ ਰਿਹਾ ਲੋਕਾਂ ਨੂੰ। ਆਪੇ ਕਾਨੂੰਨ ਆ, ਆਪੇ ਹੀ ਸਾਰਾ ਕੁਝ, ਆਪੇ DGP ਲੱਗ ਗਏ, ਆਪ ਹੀ ਸਾਰਾ ਕੁਝ ਕਰਕੇ ਜਿਹੜਾ ਇੱਕ ਝੂਠੀਆਂ ਤਰੱਕੀਆਂ ਕਰਕੇ ਜਿਹੜਾ ਇਹ ਬੜੇ ਕੁਝ ਇਹਦੇ ਵਿੱਚ। ਇਹ ਇਕੱਲਾ ਇਹ ਨਹੀਂ ਕਿ ਇਕੱਲੀ ਹਰਿਆਣਾ ਪੁਲਿਸ ਆ, ਪੰਜਾਬ ਦੇ ਵਿੱਚ ਵੀ ਬਹੁਤ ਕੁਛ ਆ। ਜੇਕਰ ਕੁਝ ਆਪਾਂ ਖੰਗਾਲਣ ਲੱਗ ਜਾਈਏ ਉੱਨੀ ਸੌ ਨੱਬੇ ਤੋਂ ਲੈ ਕੇ ਜੇਕਰ ਅੱਜ ਤੱਕ ਇਹ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ, ਬੜੀਆਂ ਕਿ ਪਹਿਲਾਂ ਵੀ ਜਿਹੜਾ ਬੜਾ ਰੌਲਾ ਪਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਇਹ ਫੇਰ ਬਦਲ ਕਰਕੇ ਜਿਹੜਾ ਭਰਤੀ ਹੋਏ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।